ਸਤਿ ਸ੍ਰੀ ਅਕਾਲ ਜੀ ਮੇਰੀਆਂ ਭੈਣਾਂ ਨੂੰ, ਜੀ ਆਇਆਂ ਨੂੰ ਜੀ ਪੰਜਾਬੀ ਕਲੋਥਸ ਰੀਤ ਕੌਰ ਤੇ। ਤੇ ਹੋਰ ਮੇਰੇ ਭੈਣ ਭਰਾ ਸਾਰੇ ਠੀਕ ਠਾਕ ਹੈ? ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਤਰੱਕੀਆਂ ਤੇ ਤੰਦਰੁਸਤੀਆਂ ਬਖਸ਼ੇ ਤੇ ਸਭ ਦੀਆਂ ਮਨੋਕਾਮਨਾ ਪੂਰੀਆਂ ਕਰੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਜੀ ਨਵੇਂ ਸੂਟ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆਏ ਆ। ਕੱਲ੍ਹ ਆਪਾਂ ਮੰਗਵਾਇਆ ਜੀ ਕੱਪੜਾ ਤੇ ਪ੍ਰਾਈਜ਼ ਤੁਹਾਨੂੰ ਦੱਸਾਂਗੇ। ਬਹੁਤ ਸੋਹਣੇ ਸੋਹਣੇ ਕਲਰ ਆਏ ਆ ਸੂਟਾਂ ਵਿੱਚ, ਮਸਲੀਨ ਦੇ ਦੁਪੱਟਿਆਂ ਨਾਲ ਜੀ। ਬਹੁਤ ਸੋਹਣਾ ਕੱਪੜਾ ਹੈ, ਪੂਰਾ ਮੁਲਾਇਮ ਸੌਫਟ ਕੱਪੜਾ ਵਧੀਆ। ਦੇਖਿਓ ਜੀ ਕਲਰ, ਦੇਖੋ ਜੀ ਕਿੱਡਾ ਸੋਹਣਾ ਡਿਜ਼ਾਈਨ ਹੈ, ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਲਾਈਟ ਜੇ ਕਲਰ ਆਏ ਆ ਇਹਦੇ ਵਿੱਚ ਤੇ ਬਹੁਤ ਸੌਫਟ ਹੀ ਕੱਪੜਾ ਹੈ, ਪੂਰਾ ਵਧੀਆ ਕੱਪੜਾ ਹੈ। ਤੇ ਮੈਂ ਵੀਡੀਓ ਅੱਜ ਤਾਂ ਛੇਤੀ ਪਾਉਣ ਲੱਗ ਗਈ ਕਿਉਂਕਿ ਲੈਣ ਆਉਣਾ ਕਿਸੇ ਨੇ ਕੱਪੜੇ, ਤੇ ਮੈਂ ਕਿਹਾ ਚਲੋ ਆਪਾਂ ਭੈਣਾਂ ਨੂੰ ਦਿਖਾ ਦਈਏ। ਨਾਲ ਹੈ ਜੀ ਮਸਲੀਨ ਦੇ ਦੁਪੱਟੇ, ਬਹੁਤ ਸੋਹਣੇ ਦੁਪੱਟੇ ਆ, ਪੂਰੇ ਡਬਲ ਹੈਵੀ ਦੁਪੱਟੇ ਆ। ਆ ਦੇਖੋ, ਦੇਖੋ ਜੀ, ਬਹੁਤ ਸੋਹਣੇ ਦੁਪੱਟੇ ਆ ਬਈ ਤੇ ਬਹੁਤ ਹੀ ਸੌਫਟ ਜਿਹਾ ਕੱਪੜਾ ਤੇ ਲਾਈਟ ਜੇ ਕਲਰ ਹੈ, ਬਹੁਤ ਵਧੀਆ ਕੱਪੜਾ ਹੈ ਜੀ ਤੇ ਬਹੁਤ ਸੋਹਣੇ ਸੋਹਣੇ ਕਲਰ ਆਏ ਆ। ਪ੍ਰਾਈਜ਼ ਹੈ ਜੀ ਇਹਦਾ 1250, ਇਹਦਾ ਪ੍ਰਾਈਜ਼ ਹੈ ਜੀ 1250। ਇਹਦੇ ਵਿੱਚ ਬਹੁਤ ਸੋਹਣੇ ਸੋਹਣੇ ਕਲਰ ਆਏ ਆ। ਆ ਦੇਖੋ ਜੀ, ਇੱਕ ਇਹਦੇ ਵਿੱਚ ਆਹ ਕਲਰ ਆਇਆ, ਬਹੁਤ ਸੋਹਣਾ ਕਲਰ ਹੈ ਜੀ, ਇਹ ਵੀ ਫਿੱਕਾ ਜਿਹਾ ਕਲਰ ਆ, ਲਾਈਟ ਜਿਹਾ ਬਹੁਤ ਸੋਹਣਾ ਕਲਰ ਹੈ। ਤੇ ਆਹ ਦੇਖੋ ਜੀ ਦੁਪੱਟਾ, ਪੂਰੇ ਵਧੀਆ ਹੈਵੀ ਦੁਪੱਟੇ ਆ। ਦੇਖੋ ਜੀ, ਬਹੁਤ ਸੋਹਣਾ ਕਲਰ ਹੈ ਜੀ, ਇਹ ਸੌਂਫੀਆ ਜਿਹਾ ਕਲਰ ਆ, ਵਧੀਆ ਗਰਮੀ ਦੇ ਵਿੱਚ ਪਾਉਣ ਵਾਲੇ। ਦੇਖੋ ਜੀ ਡਿਜ਼ਾਈਨ, ਕਿੰਨਾ ਸੋਹਣਾ ਡਿਜ਼ਾਈਨ ਹੈ, ਦੋਨੇ ਸਾਈਡਾਂ ਤੇ ਬਹੁਤ ਸੋਹਣਾ ਕਲਰ ਹੈ ਜੀ, ਲਾਈਟ ਜੇ ਕਲਰ ਹੈ। ਦੇਖੋ ਕਿੰਨਾ ਸੋਹਣਾ ਕਲਰ ਹੈ ਜੀ ਸੂਟ ਦਾ ਵੀ। ਆਹ ਸੂਟ ਦਾ ਵੀ ਕਲਰ ਬਈ ਬਹੁਤ ਸੋਹਣਾ ਹੈ। ਦੇਖੋ ਜੀ ਕਿੱਡਾ ਸੋਹਣਾ ਡਿਜ਼ਾਈਨ ਹੈ। ਇਹਨਾਂ ਸੂਟਾਂ ਦਾ ਪ੍ਰਾਈਜ਼ ਹੈ ਜੀ 1250। ਵਧੀਆ ਕੱਪੜਾ ਜੀ, ਗਰਮੀ ਦੇ ਵਿੱਚ ਜਿਵੇਂ ਮਰਜ਼ੀ ਪਾਈ ਜਾਓ। ਬਹੁਤ ਸੌਫਟ ਕੱਪੜਾ ਹੈ ਤੇ ਬਹੁਤ ਵਧੀਆ ਹੰਢਾਊ ਚੀਜ਼ ਆ। ਆ ਦੇਖੋ ਜੀ ਸਰਮਈ ਜਿਹਾ ਕਲਰ, ਕਿੰਨਾ ਸੋਹਣਾ ਕਲਰ ਹੈ ਜੀ, ਬਹੁਤ ਸੋਹਣਾ ਕਲਰ ਹੈ, ਬਹੁਤ ਸੋਹਣਾ ਕਲਰ ਹੈ ਬਈ। ਬਹੁਤ ਵਧੀਆ ਕੱਪੜਾ ਬਈ, ਸੌਫਟ ਜਿਹਾ ਗਰਮੀ ਦੇ ਵਿੱਚ ਪਾਉਣ ਵਾਲਾ। ਤੇ ਬਹੁਤ ਸੋਹਣੇ ਸੋਹਣੇ ਕਲਰ ਆਏ ਇਹਨਾਂ ਸੂਟਾਂ ਵਿੱਚ, ਲਾਈਟ ਜੇ, ਕਿਉਂਕਿ ਗਰਮੀ ਦੇ ਵਿੱਚ ਤਾਂ ਫਿੱਕੇ ਕਲਰ ਹੀ ਸੋਹਣੇ ਲੱਗਦੇ ਆ। ਦੇਖੋ ਜੀ, ਇਹਨਾਂ ਸੂਟਾਂ 'ਚੋਂ ਕੋਈ ਵੀ ਸੂਟ ਮੇਰੀ ਕਿਸੇ ਭੈਣ ਨੂੰ ਪਸੰਦ ਹੋਵੇ ਤਾਂ ਜ਼ਰੂਰ ਤੁਸੀਂ ਸਕਰੀਨਸ਼ਾਟ ਲੈ ਕੇ ਰੱਖਿਓ ਜੀ ਤੇ ਆਪਦਾ ਆਰਡਰ ਬੁੱਕ ਕਰਵਾਇਓ। ਆ ਦੇਖੋ ਜੀ, ਇਹਦੇ ਨਾਲ ਆਹ ਦੁਪੱਟਾ ਹੈ, ਆਹ ਸੂਟ ਨਾਲ ਆਹ ਦੁਪੱਟਾ ਹੈ ਜੀ, ਬਹੁਤ ਸੋਹਣਾ ਲੱਗਦਾ। ਤੇ ਆਹ ਸੂਟ ਨਾਲ ਜੀ ਆਹ ਦੁਪੱਟਾ ਹੈ, ਦੇਖੋ ਜੀ ਕਿੰਨਾ ਸੋਹਣਾ ਲੱਗਦਾ। ਦੇਖੋ ਜੀ ਕਿੰਨਾ ਸੋਹਣਾ ਕਲਰ ਹੈ ਦੁਪੱਟੇ ਦਾ। ਆਹ ਸੂਟ ਹੈ ਜੀ। ਇਹਨਾਂ ਦਾ ਪ੍ਰਾਈਜ਼ ਹੈ ਜੀ 1250। ਬਹੁਤ ਸੋਹਣੇ ਕਲਰ ਹੈ ਤੇ ਬਹੁਤ ਸੋਹਣਾ ਹੀ ਡਿਜ਼ਾਈਨ ਹੈ ਸੂਟਾਂ ਦੇ ਵਿੱਚ ਤੇ ਬਹੁਤ ਵਧੀਆ ਹੀ ਕੱਪੜਾ ਹੈ ਜੀ। ਆਹ ਦੇਖੋ ਜੀ, ਆਹ ਸੂਟ ਹੈ ਜੀ ਇਹਦੇ ਨਾਲ ਤੇ ਆਹ ਦੁਪੱਟਾ ਹੈ। ਇਹਨਾਂ ਦਾ ਰੇਟ ਹੈ ਜੀ 1250। ਇਹਨਾਂ ਸੂਟਾਂ 'ਚੋਂ ਕੋਈ ਵੀ ਸੂਟ ਮੇਰੀ ਕਿਸੇ ਭੈਣ ਨੂੰ ਪਸੰਦ ਹੋਵੇ ਤਾਂ ਜ਼ਰੂਰ ਤੁਸੀਂ ਸਕਰੀਨਸ਼ਾਟ ਲੈ ਕੇ ਰੱਖਿਓ ਜੀ ਤੇ ਆਪਦਾ ਆਰਡਰ ਬੁੱਕ ਕਰਵਾਇਓ ਤੇ ਮੇਰੀ ਵੀਡੀਓ ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰਿਓ ਜੀ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਮੈਨੂੰ ਕਮੈਂਟਾਂ ਦੇ ਵਿੱਚ ਦੱਸਿਓ ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗਦੀ ਹੈ। ਜ਼ਰੂਰ ਮੈਨੂੰ ਮੇਰੀਆਂ ਭੈਣਾਂ ਨੇ ਜੀ ਵੀਡੀਓ ਦੇ ਵਿੱਚ ਪਿਆਰ ਦੇਣਾ ਤੇ ਮੇਰਾ ਚੈਨਲ ਜੀ ਜ਼ਰੂਰ ਸਬਸਕ੍ਰਾਈਬ ਕਰਨਾ, ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ। ਤੇ ਜੀ ਮੇਰੀ ਭੈਣ ਨੇ ਕਿਸੇ ਨੇ ਕੋਟੀ ਜੈਕਟ ਲਈ ਮੇਰੇ ਨਾਲ ਸੰਪਰਕ ਕਰਨਾ ਹੋਵੇ ਤਾਂ ਤੁਸੀਂ ਕਰ ਸਕਦੇ ਹੋ। ਆਪਣਾ ਜੀ ਕਾਲ ਨੰਬਰ ਹੈਗਾ 93506 97902 ਤੇ WhatsApp number ਹੈਗਾ ਜੀ ਆਪਣਾ 80591 16361। ਜਦੋਂ ਮਰਜ਼ੀ ਸੰਪਰਕ ਕਰੋ ਮੇਰੇ ਨਾਲ ਤੇ ਮੇਰੀ ਵੀਡੀਓ ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਊਂ ਤਾਂ ਆਪਣੇ ਕੋਲੇ ਪਹਿਲਾਂ ਹੀ ਬਹੁਤ ਆਰਡਰ ਆਏ ਪਏ ਆ ਕੋਟੀਆਂ ਸਵੈਟਰਾਂ ਦੇ, ਤਿਆਰ ਕਰਕੇ ਦੇਣੇ ਆ ਆਪਾਂ। ਤੇ ਜੇ ਮੇਰੀ ਭੈਣ ਨੂੰ ਕਿਸੇ ਨੂੰ ਲੋੜ ਹੋਵੇ ਤਾਂ ਜ਼ਰੂਰ ਮੇਰੇ ਨਾਲ ਕੰਟੈਕਟ ਕਰੋ ਜੀ ਤੇ ਮੇਰਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ, ਮੇਰੀ ਵੀਡੀਓ ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ।
ਤੇ ਇਹਨਾਂ ਸੂਟਾਂ 'ਚੋਂ ਕੋਈ ਸੂਟ ਮੇਰੀ ਭੈਣ ਨੂੰ ਕਿਸੇ ਨੂੰ ਪਸੰਦ ਹੋਵੇ ਤਾਂ ਜ਼ਰੂਰ ਤੁਸੀਂ ਸਕਰੀਨਸ਼ਾਟ ਲੈ ਕੇ ਰੱਖਿਓ ਜੀ ਤੇ ਆਪਦਾ ਆਰਡਰ ਬੁੱਕ ਕਰਵਾਇਓ। ਸੂਟ ਦਾ ਰੇਟ ਹੈ ਜੀ 1250। ਸੂਟ ਦਾ ਰੇਟ ਹੈ ਜੀ 1250।